ਡਿਟੈਂਸ਼ਨ ਸੈਂਟਰਸ ਦਾ ਜਿੱਦਾਂ ਆਪਾਂ ਲਾਸਟ ਟਾਈਮ ਗੱਲ ਕੀਤੀ ਸੀ, ਜਿਨ੍ਹਾਂ ਦੀਆਂ ਲੋਕ ਆਈਸ ਦੀ ਹਾਜ਼ਰੀ ਲਾਉਣ ਗਏ ਜਾਂ ਉਹ ਫੜ ਹੋ ਗਏ, ਉਹ ਸਿਲਸਿਲਾ ਅਜੇ ਵੀ ਜਾਰੀ ਆ। 2 ਸਾਲ ਤੋਂ ਵੱਧ ਵਾਲਿਆਂ ਦੇ ਨਾਲ ਵੀ ਉਹ ਚੀਜ਼ ਜਿਹੜੀ ਉਹ ਚੱਲੀ ਜਾ ਰਹੀ ਆ। ਉਹਦੇ ਵਿੱਚ ਕੀ ਅਪਡੇਟਸ ਜਿਹੜੀਆਂ ਕੁਛ ਆ ਰਹੀਆਂ ਆ, ਕੀ ਡਿਟੈਂਸ਼ਨ ਸੈਂਟਰ ਤੋਂ ਉਹ ਬਾਹਰ ਆ ਪਾ ਰਹੇ ਆ ਜਾਂ ਅਜੇ ਵੀ ਉੱਥੇ ਹੀ ਫਸੇ ਆ, ਅਦਾਲਤ ਵਿੱਚ ਕੇਸ ਚੱਲ ਰਹੇ ਆ, ਕੀ ਮਤਲਬ ਹੋ ਰਿਹਾ ਉਹਦੇ ਵਿੱਚ, ਕੀ ਅਪਡੇਟ ਹੈਗੀ ਜਿਹੜੀ ਆਈਸ ਰੇਡ ਤੋਂ ਬਾਅਦ ਲੋਕ ਫੜ ਹੋ ਰਹੇ ਆ, ਉਹਨਾਂ ਦੀ ਕੀ ਅਪਡੇਟ ਆ ਰਹੀ ਹੈ?
ਸੋ ਕੀ ਸੀਗਾ ਕਿ ਇੱਕ ਫੋਰ ਐਗਜ਼ਾਮਪਲ ਉਦਾਹਰਨ ਦਿੰਦਾ, ਬੰਦੇ ਦਾ ਇਮੀਗ੍ਰੇਸ਼ਨ ਕੋਰਟ ਨੇ 10 ਸਾਲ ਬਾਅਦ ਕੇਸ ਜਿਹੜਾ ਡਿਸਮਿਸ ਕਰਤਾ, ਠੀਕ ਆ, ਪੀਡੀ ਜਿਹਨੂੰ ਕਹਿੰਦੇ ਦੇਤੀ, ਚਾਹੀਦੀ ਨਹੀਂ ਸੀਗੀ ਉਹਨੂੰ, ਕੇਸ ਲੜਨਾ ਚਾਹੁੰਦਾ ਸੀਗਾ, ਫੈਸਲਾ ਚਾਹੁੰਦਾ ਸੀਗਾ, ਨਹੀਂ ਪਰ ਜੱਜ ਤੇ ਸਰਕਾਰੀ ਵਕੀਲ ਲੜ ਕੇ ਜਾਂਦੇ ਕਈ ਵਾਰੀ ਕਿ ਨਹੀਂ ਆਪਾਂ ਨਹੀਂ, ਤੂੰ ਅਸਾਈਲਮ ਆਫਿਸ ਦੇ ਮੂਹਰੇ ਜਾ ਕੇ ਲਾ।
ਜੀ। ਹੂੰ ਹੂੰ
ਅਸਾਈਲਮ ਆਫਿਸ ਦੇ ਮੂਹਰੇ ਟਾਈਮ ਸਿਰ ਕੇਸ ਲੱਗਾ ਸੀਗਾ, ਉਹ ਵੀ ਮੇਰੇ ਖਿਆਲ 2022 ਤੋਂ ਕੇਸ ਜਿਹੜਾ ਲੱਗਾ ਸੀਗਾ, ਤੇ ਟਰੱਕ ਦਾ ਲੋਡ ਡਿਲੀਵਰ ਕਰਨ ਗਿਆ ਤੇ ਉੱਥੇ ਛਾਪੇਮਾਰੀ ਜਿਹੜੀ ਹੋਈ ਉਹਦੇ ਵਿੱਚ ਫਸ ਗਿਆ ਤੇ ਫੜ ਕੇ ਉਹਨੂੰ ਜੇਲ੍ਹ 'ਚ ਪਾਤਾ। ਹੁਣ ਤੱਕ ਜੇਲ੍ਹ 'ਚ ਹੀ ਆ, ਤੁਸੀਂ ਲਾ ਲਓ 10-15 ਦਿਨ ਜਿਹੜੇ ਹੋ ਗਏ ਆ। ਹੁਣ ਨਿਊ ਜਰਸੀ ਤੋਂ ਮੇਰੇ ਖਿਆਲ ਨਿਊ ਮੈਕਸੀਕੋ ਮੂਵ ਕਰਤਾ ਤੇ ਉੱਥੇ ਜਿਹੜਾ ਕੇਸ ਵੀ ਨਾਲ ਹੀ ਮੂਵ ਕਰ ਦਿੰਦੇ ਆ, ਤੇ ਜੱਜਾਂ ਦੀ ਰੇਟਿੰਗ ਵਗੈਰਾ ਵੀ ਨਹੀਂ ਵਧੀਆ। ਤੇ ਤੁਸੀਂ ਜਰਾ ਸੋਚ ਕੇ ਵੇਖੋ ਕਿ ਨਾ ਕੋਈ 2 ਸਾਲ ਵਾਲਾ ਚੱਕਰ, ਠੀਕ ਆ, 10 ਸਾਲ ਹੋ ਗਏ ਬੰਦੇ ਨੂੰ ਆਏ। ਸੋ ਆਹ ਜਿਹੜੀ ਚੀਜ਼ ਸੀਗੀ, ਇਸ ਚੀਜ਼ ਦੇ ਉੱਤੇ ਹੀ ਜਿਹੜੀ ਸੀਗੀ ਤੁਹਾਨੂੰ ਖਬਰ ਸਾਂਝੀ ਕਰਨ ਦਾ ਪਰਪਸ ਇਹੀ ਸੀਗਾ ਕਿ ਸਾਡੇ ਕੋਲ ਫੈਕਟਸ ਹਮੇਸ਼ਾ ਜ਼ਿਆਦਾ ਹੁੰਦੇ ਨੇ, ਕਿਉਂਕਿ ਕੇਸ ਦੀ ਵੋਲੀਅਮ ਜ਼ਿਆਦਾ ਵਾ, ਲੋਕਾਂ ਦੇ ਨਾਲ ਕੰਟੈਕਟ ਜ਼ਿਆਦਾ ਵਾ Punjabi Radio ਕਰਕੇ, ਤੇ ਜ਼ਿਆਦਾ ਖਬਰਾਂ ਤੇ ਜ਼ਿਆਦਾ ਕੰਪਲਿਕੇਟਿਡ ਕੇਸ ਰਹਿੰਦੇ ਆਪਣੇ ਕੋਲ।
ਹੂੰ ਹੂੰ
ਸੋ ਹੁਣ ਜੇ ਇਹਨੂੰ ਸੋਚਿਆ ਜਾਵੇ ਕਿ ਬੰਦਾ ਤਾਂ ਆਲਰੇਡੀ ਜੱਜ ਦੇ ਮੂਹਰੇ ਸੀਗਾ, ਉਹ ਕਹਿੰਦਾ ਯਾਰ ਮੈਂ ਕੇਸ ਲੜਨਾ, ਤੁਸੀਂ ਪਹਿਲਾਂ ਧੱਕੇ ਨਾਲ ਡਿਸਮਿਸ ਕਰ ਦਿੰਦੇ ਆ, ਫਿਰ ਤੁਸੀਂ ਅਸਾਈਲਮ ਆਫਿਸ ਮੂਹਰੇ ਉਹਨੂੰ ਭੇਜ ਦਿੰਦੇ ਆ, ਫਿਰ ਤੁਸੀਂ ਜੇਲ੍ਹ 'ਚ ਪਾ ਲੈਂਦੇ ਆ। ਇਹਦਾ ਕੋਈ ਪਰਪਸ ਹੀ ਨਹੀਂ ਸੀ, ਉਹ ਕਿਹੜਾ ਭੱਜ ਰਿਹਾ ਸੀਗਾ ਕੋਈ ਤੁਹਾਡੇ ਕੋਲ, ਤੇ ਆਪ ਹੀ ਪਹਿਲਾਂ ਚਾਹੁੰਦਾ ਸੀਗਾ ਕਿ ਮੇਰਾ ਕੇਸ ਜੱਜ ਮੂਹਰੇ ਕਰੋ।
ਹੂੰ ਹੂੰ
ਤੇ ਉਸ ਤੋਂ ਬਾਅਦ ਹੁਣ ਜਿੱਦਾਂ ਕਦੀ ਨਿਊ ਜਰਸੀ ਤੋਂ ਲੋਕਾਂ ਨੂੰ ਟੈਕਸਸ ਭੇਜ ਦਿੰਦੇ ਆ, ਕਦੀ ਕਿਤੇ ਨਿਊ ਮੈਕਸੀਕੋ ਭੇਜ ਦਿੰਦੇ ਆ, ਉਹਦੇ ਹਿਸਾਬ ਨਾਲ ਫਿਰ ਤੁਹਾਡੇ ਕੇਸ ਵੀ ਜਿਹੜੇ ਮੂਵ ਹੁੰਦੇ ਰਹਿੰਦੇ ਆ। ਤੇ ਇਹ ਜਿਹੜਾ ਚੱਕਰ ਸੀਗਾ ਜਾਇਜ਼ ਆ ਕਿ ਨਜਾਇਜ਼ ਆ, ਇਹ ਤੁਸੀਂ ਹੁਣ ਦੇਖੋ ਕਿੱਦਾਂ, ਪਰ ਇਹ ਚੀਜ਼ ਹੋ ਰਹੀ ਆ। ਡਜ਼ਨਟ ਮੈਟਰ ਕਿ ਤੁਹਾਨੂੰ ਚੰਗੀ ਲੱਗੇ ਮਾੜੀ ਲੱਗੇ, ਤੁਸੀਂ ਇਹਨੂੰ ਕਹੋ ਕਿ ਜਾਇਜ਼ ਆ ਨਜਾਇਜ਼ ਆ, ਬੰਦਾ ਜੇਲ੍ਹ ਦੇ ਅੰਦਰ ਅੱਜ ਦੀ ਡੇਟ ਦੇ ਵਿੱਚ ਵੀ, ਠੀਕ ਆ। ਤੇ ਜਦੋਂ ਜੱਜ ਸਾਹਿਬ ਹੁਣ ਆਪਣਾ ਟਾਈਮ ਦਊਗੇ, ਜਿਹੜਾ ਕਿ ਹੁਣ ਉਹ ਕਹਿੰਦੇ ਕਿ ਨਿਊ ਮੈਕਸੀਕੋ ਜਾ ਕੇ ਹੀਅਰਿੰਗ ਜਿਹੜੀ ਆਣੀ ਆ, ਤੇ ਉਹਦੇ ਵਿੱਚ ਫਿਰ ਪਤਾ ਲੱਗੂਗਾ ਕਿ ਛੱਡਦੇ ਆ ਤੇ ਫਿਰ ਦੁਬਾਰਾ ਕੇਸ California ਮੂਵ ਹੁੰਦਾ ਕਿ ਨਹੀਂ ਛੱਡਦੇ ਤੇ ਆਪਣਾ ਮੈਕਸੀਕੋ ਦੇ ਵਿੱਚ ਕੇਸ ਜਿਹੜਾ ਲੜਨਾ, ਨਿਊ ਮੈਕਸੀਕੋ 'ਚ ਕੇਸ ਲੜਨਾ ਪਊਗਾ।
ਓਕੇ। ਓਕੇ।
ਸੋ ਇਹ ਚੀਜ਼ਾਂ ਜਿਹੜੀਆਂ ਹੋ ਜਾਂਦੀਆਂ, ਠੀਕ ਹੈ। ਜਿਹੜਾ ਉਹ ਸੀਗਾ ਕਿ ਨਹੀਂ ਮੈਂ ਸੈਨ ਫਰਾਂਸਿਸਕੋ ਜਾ ਕੇ ਰਹਿਣਾ, ਉੱਥੇ ਕੋਰਟ ਵਧੀਆ, ਉੱਥੇ ਮੇਰਾ ਕੇਸ ਲੱਗਣਾ ਚਾਹੀਦਾ ਜਾਂ ਕੌਂਕਰਡ ਲੱਗਣਾ ਚਾਹੀਦਾ। ਤੇ ਤੁਸੀਂ ਦੇਖੋ ਕਿ ਚੰਗਾ ਭਲਾ ਬੰਦਾ ਫੈਮਿਲੀ ਮੈਨ ਜਿਹੜਾ ਸੀਗਾ, ਉਹਨੂੰ ਫੜ ਕੇ ਜਿਹੜੀ ਖੱਜਲ ਖਰਾਬੀ ਜਿਹੜੀ ਕਰ ਦਿੱਤੀ ਜਾਂਦੀ ਹੈ, ਠੀਕ ਆ।
ਹੂੰ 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 ਹੂੰ
ਤੇ ਇਹਦੇ ਵਿੱਚ ਕੀ ਆ ਕਿ ਐਂਡ ਆਫ ਦਾ ਡੇ ਇਹੀ ਮੈਂ ਕਈ ਵਾਰੀ ਲੋਕਾਂ ਨੂੰ ਸਮਝਾਉਣਾ ਹਨਾ ਕਿ ਦੇਖੋ, ਐਂਡ ਆਫ ਦਾ ਡੇ ਤੁਹਾਡਾ ਵਕੀਲ ਆ, ਤੁਹਾਡਾ ਇੱਕ ਲੈਵਲ ਤੱਕ ਸਾਥ ਦੇ ਸਕਦਾ, ਲੀਗਲ ਜਿਹੜੀ ਕਾਰਵਾਈ ਆ ਉਹ ਕਰ ਸਕਦਾ, ਠੀਕ ਆ। ਪਰ ਇਹਦੇ ਵਿੱਚ ਥੋੜੀ ਆਪਣੀ ਜਿਹੜੀ ਐਕਸਪੈਕਟੇਸ਼ਨਸ ਹੈਗੀ ਆ ਕਿ ਲੈ ਯਾਰ ਇੱਦਾਂ ਕਿੱਦਾਂ ਮੇਰੇ ਨਾਲ ਹੋ ਗਿਆ, ਇਹ ਤਾਂ ਸਰਕਾਰ ਨੇ ਧੱਕਾ ਕਰਤਾ। ਉਹ ਅਗਲੇ ਤਾਂ ਕਹਿ ਰਹੇ ਆ ਕਿ ਉਹਨਾਂ ਨੇ ਧੱਕੇ ਕਰਨੇ ਆ, ਅਗਲੇ ਤਾਂ ਕਹਿੰਦੇ ਸਾਡੇ ਦੇਸ਼ 'ਚ ਆਓ ਹੀ ਨਾ, ਜਿਹੜੇ ਬੱਚੇ ਜੰਮਦੇ ਵੀ ਆ ਉਹ ਵੀ ਸਿਟੀਜ਼ਨ ਨਹੀਂ ਹੋਣੇ ਚਾਹੀਦੇ ਆ, ਅਗਲੇ ਤਾਂ ਉਹ ਹੱਦਾਂ ਤੱਕ ਸੋਚ ਰਹੇ ਆ, ਠੀਕ ਆ। ਸੋ ਉਹ ਚੀਜ਼ ਦਾ ਜਿਹੜਾ ਸੀਗਾ ਥੋੜਾ ਜਿਹਾ ਆਪਣੀ ਐਕਸਪੈਕਟੇਸ਼ਨਸ ਜਿਹੜੀਆਂ ਹੈਗੀਆਂ, ਠੀਕ ਆ, ਕਿ ਇਹ ਜਿਹੜਾ ਹੁਣ ਮੁਸੀਬਤ ਦੀ ਘੜੀ ਆ, ਇਹ ਅਗਲੇ 6 ਮਹੀਨੇ, ਸਾਲ, 4 ਸਾਲ ਜਿਹੜੀਆਂ ਰਹਿਣੀਆਂ ਹੀ ਆ।
ਹੂੰ।